ਤੁਰਦਾ ਸੀ ਮੈਂ ਪੈਦਲ, ਪਾਪਾ ਨੇ ਲਿਆਂਦੀ ਸਾਈਕਲ। ਰੰਗ ਇਸ ਦਾ ਲਾਲ ਹੈ, ਚੱਲਦੀ ਬੜੀ ਕਮਾਲ ਹੈ। ਕਹਿੰਦੇ ਮੇਰੇ ਸਾਥੀ, ਸਿੱਖਣੀ ਹੈ ਕਾਠੀ। ਅੱਧੀ ਕੈਂਚੀ ਲਾਉਂਦਾ ਹਾਂ, ਸਾਈਕਲ ਖੂਬ ਭਜਾਉਂਦਾ ਹਾਂ। ਤੁਰਦਾ ਸੀ ਮੈਂ ਪੈਦਲ, ਪਾਪਾ ਨੇ ਲਿਆਂਦੀ ਸਾਈਕਲ। ਰੰਗ ਇਸ ਦਾ ਲਾਲ ਹੈ, ਚੱਲਦੀ ਬੜੀ ਕਮਾਲ ਹੈ। ਕਹਿੰਦੇ ਮੇਰੇ ਸਾਥੀ, ਸਿੱਖਣੀ ਹੈ ਕਾਠੀ। ਅੱਧੀ ਕੈਂਚੀ ਲਾਉਂਦਾ ਹਾਂ, ਸਾਈਕਲ ਖੂਬ ਭਜਾਉਂਦਾ ਹਾਂ। ਤੁਰਦਾ ਸੀ ਮੈਂ ਪੈਦਲ, ਪਾਪਾ ਨੇ ਲਿਆਂਦੀ ਸਾਈਕਲ। ਰੰਗ ਇਸ ਦਾ ਲਾਲ ਹੈ, ਚੱਲਦੀ ਬੜੀ ਕਮਾਲ ਹੈ। ਕਹਿੰਦੇ ਮੇਰੇ ਸਾਥੀ, ਸਿੱਖਣੀ ਹੈ ਕਾਠੀ। ਅੱਧੀ ਕੈਂਚੀ ਲਾਉਂਦਾ ਹਾਂ, ਸਾਈਕਲ ਖੂਬ ਭਜਾਉਂਦਾ ਹਾਂ।